ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ ਤੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਹੈ। ਇਹਦੇ ਨਾਲ ਹੀ ਜਿਹੜੀ ਅੱਜ ਵਾਲੀ ਵੀਡੀਓ ਆ ਆਪਾਂ ਸ਼ੁਰੂ ਕਰਦੇ ਹਾਂ। ਸਵੇਰੇ ਦਾ ਟਾਈਮ ਆ ਤੇ ਆ ਦੇਖੋ, ਇਹ ਹੈਗਾ ਆਪਣਾ ਚੀਕੂ ਦਾ ਬੂਟਾ ਹਨਾ, ਚੀਕੂ ਦਾ ਪੇੜ, ਜਿਹਨੂੰ ਬਹੁਤ ਦੀਵਾਲੀ ਵੇਲੇ ਬਹੁਤ ਡੈਕੋਰੇਟ ਕਰਿਆ ਸੀ। ਤੇ ਅਸੀਂ ਬਹੁਤ ਬੂਟੇ ਸਾਡੇ ਵਿਹੜੇ 'ਚ ਪਹਿਲਾਂ ਵੀ ਲੱਗੇ ਹੁੰਦੇ ਸੀ। ਆ ਦੇਖੋ, ਤੁਹਾਨੂੰ ਦਿਸਦੇ ਹੋਣਗੇ, ਆਹ ਬਣੀਆਂ ਹੋਈਆਂ ਲੋਕੇਸ਼ਨਾਂ ਹਜੇ ਪਈਆਂ ਨੇ, ਪਰ ਹਨਾ ਵਾਹਿਗੁਰੂ ਦੀ ਕੋਈ ਕਿਰਪਾ, ਕੋਈ ਕੌਤਕ ਕਹਿ ਲਓ, ਸਾਡੇ ਕੋਈ ਬੂਟਾ ਨਹੀਂ ਹੁੰਦਾ। ਜਦੋਂ ਫਲਾਂ 'ਤੇ ਜਾ ਕੇ ਕਈ ਵਾਰ ਤਾਂ ਪਹਿਲਾਂ ਤਾਂ ਬਹੁਤ ਆਪਣੇ ਆਪ ਹੀ ਉਹ ਹੋ ਗਏ, ਕਿਉਂਕਿ ਥਾਂ ਥੋੜ੍ਹਾ ਉਹ ਦਿੱਕਤ ਆ ਜਾਂਦੀ ਆ। ਹੁਣ ਜਿਵੇਂ ਚੀਕੂ ਦਾ ਬੂਟਾ ਸੀ, ਇੱਕ ਆਹ ਨਿੰਬੂ ਦਾ, ਇਹਦੇ ਨਾਲ ਇੱਕ ਦੋ ਅਮਰੂਦ ਸੀ, ਛੋਟੇ ਸੀ ਪਰ ਫਲ ਲੱਗਦਾ ਸੀ ਇਹਨਾਂ 'ਤੇ। ਪਰ ਹੁਣ ਸਾਨੂੰ ਇੱਥੇ ਨਾ ਆਹ ਥਾਂ ਦੀ ਜ਼ਰੂਰਤ ਆ, ਚੁੱਲ੍ਹੇ ਹਾਰੇ ਨੇ ਮੇਰੇ ਕਰੇ ਹੋਏ ਹੈ ਨਾ। ਅਤੇ ਇਹ ਮੈਂ ਤੁਹਾਨੂੰ ਤਾਂ ਚੰਗੀ ਤਰ੍ਹਾਂ ਦਿਖਾ ਰਹੀ ਹਾਂ ਵੀ ਅੱਗੇ ਵਾਲੀ ਵੀਡੀਓ 'ਚ ਤੁਸੀਂ ਦੇਖੋਗੇ ਵੀ ਕੀ ਸਾਨੂੰ ਲੋੜ ਪੈ ਗਈ ਸੀ, ਕੀ ਉਹ ਹੋ ਗਿਆ ਸੀਗਾ ਹੈ ਨਾ। ਅਤੇ ਸਵੇਰੇ ਦਾ ਟਾਈਮ ਹੈ, ਇੰਨੇ ਆਏ ਹੋਏ ਨੇ ਆਪਣੇ ਕੋਲੇ ਫੀਡ ਚੱਕਣ ਵਾਲੇ ਆ। ਅੰਕਲ ਆਏ ਸੀ, ਇਹ ਲੈ ਕੇ ਫੀਡ, ਅਤੇ ਇੱਕ ਆਹ ਵੀਰੇ ਆਏ ਹੋਏ ਨੇ ਹੈ ਨਾ। ਅਤੇ ਇਹ ਆਪਣੀ ਆਹ ਗੱਡੀ ਜਿਹੜੀ ਰੇਹੜੀ ਲੈ ਕੇ ਆਏ ਨੇ ਅਤੇ ਇਹਨਾਂ ਨੇ ਫੀਡ ਚੱਕਣੀ ਆ। ਅਤੇ ਉੱਧਰ ਸਾਡੇ ਜਿਹੜੇ ਹੈਗੇ ਨੇ ਪੇੜ ਉਹ ਕਰਦੇ ਨੇ ਹੈ ਨਾ। ਅੱਗੇ ਮੈਂ ਇਹਨਾਂ ਦੀ ਕੋਈ ਵੀਡੀਓ ਨਹੀਂ ਸ਼ੂਟ ਕਰੀ, ਕਿਉਂਕਿ ਸਾਡੇ ਤੋਂ ਅੱਗੇ ਵੀਡੀਓ ਬਣਾਉਣ ਦਾ ਸਾਡਾ ਦਿਲ ਨਹੀਂ ਕਰਿਆ ਹੈਗਾ, ਅਤੇ ਤਾਂ ਕਰਕੇ ਅਸੀਂ ਅੱਗੇ ਕੋਈ ਵੀਡੀਓ ਨਹੀਂ ਬਣਾਈ। ਬਸ ਸਵੇਰੇ ਉਹ ਵੀ ਅਸੀਂ ਤਾਂ ਕੁਛ ਸ਼ਾਰਟ ਲੈਣੇ ਵੀ ਜਿਹੜੀ ਇਹਦੇ ਯਾਦਾਂ ਨੇ ਉਹ ਸਾਡੇ ਕੋਲੇ ਰਹਿਣਗੀਆਂ ਹੈ ਨਾ, ਇਹ ਚੀਜ਼ ਕਰਕੇ, ਕਿਉਂਕਿ ਅਸੀਂ ਇਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਕਰਦੇ ਹਾਂ ਬੂਟਿਆਂ ਨੂੰ। ਸਾਨੂੰ ਅੰਦਰੋਂ ਹੀ ਹੁੰਦਾ। ਸਾਨੂੰ ਪਹਿਲਾਂ ਵੀ ਸਾਰੇ ਕਹਿੰਦੇ ਵੀ ਤੁਹਾਡਾ ਥਾਂ ਥੋੜ੍ਹਾ, ਵਿਹੜਾ ਛੋਟਾ ਨਾ, ਤੁਸੀਂ ਇੰਨੇ ਬੂਟੇ ਲਗਾ ਲੈਂਦੇ ਹੁੰਦੇ ਹੋ, ਪਰ ਸਾਨੂੰ ਵਧੀਆ ਲੱਗਦੇ ਸੀ ਦੋਨਾਂ ਜਾਣਿਆਂ ਨੂੰ ਹੀ ਇਹ ਬਹੁਤ ਅਸੀਂ ਲਾਈਕ ਕਰਦੇ ਹਾਂ ਹੈ ਨਾ। ਲਓ ਜੀ, ਇੱਥੋਂ ਕਰਦੇ ਹਾਂ ਆਪਾਂ ਅੱਜ ਵਾਲੀ ਵੀਡੀਓ ਦੀ ਸਟਾਰਟਿੰਗ।
ਜੀ ਹੈਰਾਨ ਕਰਦੀ ਆ ਇਹ।
ਤੇ ਦੇਖੋ ਜੀ ਸਾਡੇ ਘਰ ਦਾ ਹਾਲ, ਆਹ ਦੇਖੋ, ਇੱਧਰੋਂ ਲੁੱਕ ਦੇਖੋ ਤੁਸੀਂ। ਤੇ ਚੀਕੂ ਦਾ ਬੂਟਾ ਗਿਆ ਤੇ ਅਮਰੂਦ ਗਏ, ਤੇ ਅੱਜ ਆਉਣਾ ਮਿਸਤਰੀ ਮਿਸ ਤੇ ਦੇਖਦੇ ਹਾਂ ਹੁਣ ਕਿਵੇਂ ਹਨਾ ਕੰਮ ਧੰਦੇ ਚੱਲਦੇ ਨੇ। ਤੇ ਮੈਂ ਕਿਹਾ ਮੈਂ ਤੁਹਾਡੇ ਨਾਲ ਸ਼ੇਅਰ ਕਰ ਲਾਂ। ਤੇ ਹੁਣ ਅਸੀਂ ਆਹ ਸਮਾਨ ਕੱਢਣ ਲੱਗਣਾ ਸਟੋਰ ਚੋਂ। ਦੇਖੋ, ਇਹਦੇ ਵਿੱਚੋਂ ਸਮਾਨ ਕੱਢਾਂਗੇ ਸਾਰਾ। ਤੇ ਮੈਂ ਵੀਡੀਓ ਤਾਂ ਸ਼ੁਰੂ ਕਰ ਲਈ, ਮੈਂ ਕਿਹਾ ਯਾਦਾਂ ਨਹੀਂ ਹਨਾ ਵੀ ਯਾਦਾਂ ਵੀ ਰਹਿੰਦੀਆਂ ਚਾਹੀਦੀਆਂ ਨੇ, ਕਿਉਂਕਿ ਬਲੌਗਿੰਗ ਦਾ ਮਤਲਬ ਇਹੀ ਹੁੰਦਾ ਵੀ ਆਪਣੀਆਂ ਸਾਰੀਆਂ ਵਾਹਿਗੁਰੂ ਹਨਾ ਸੁੱਖ ਰੱਖੇ, ਸੋਹਣੀਆਂ ਸੋਹਣੀਆਂ ਯਾਦਾਂ ਜਿਹੜੀਆਂ ਇਕੱਠੀਆਂ ਹੋਣ।
ਮੇਰੇ ਤਾਂ ਤੂੰ
ਤੇ ਹੁਣ ਅਸੀਂ ਲੈ ਕੇ ਰੱਬ ਦਾ ਨਾਮ ਆਹ ਸਮਾਨ ਕੱਢਣ ਲੱਗਦੇ ਆ ਇੱਧਰੋਂ, ਤੇ ਇਹਦੇ ਵਿੱਚੋਂ ਸਾਰਾ ਬਾਹਰ, ਤੇ ਇੱਧਰੋਂ ਆ ਤੁਸੀਂ ਦੇਖ ਲਿਆ ਆਹ ਸਮਾਨ ਜਿਹਾ ਪਿਆ ਪਹਿਲਾਂ ਮੇਰਾ।
ਉੱਪਰ ਲੱਕੜੀ ਵੀ ਤੇਰੇ ਦੇਖ ਲੈ।
ਨਹੀਂ, ਮੈਂ ਇੱਧਰ ਵੀਡੀਓ ਕੰਨੀ ਧਿਆਨ ਹੋ ਗਿਆ ਨਾ।
ਜੀ ਜੰਤ ਤਾਂ ਤੇਰਾ ਫੇਲ, ਉਹ ਗੱਲ ਹੈ ਇਹ ਤਾਂ।
ਹੁਣ ਅਸੀਂ ਲੱਗਦੇ ਆ, ਆਓ ਬੈਠਾ ਮੇਰਾ ਤੋਤਾ, ਸਾਰਾ ਲੈ ਗਿਆ ਇੱਥੋਂ। ਦੇਖੋ ਹੁਣ ਕੀ ਕਰੀਏ ਹਨਾ, ਮਜਬੂਰੀਆਂ ਹੋ ਜਾਂਦੀਆਂ ਨੇ। ਤੇ ਜੀ ਤਾਂ ਬਿਲਕੁਲ ਨਹੀਂ ਕਰਦਾ ਹੁੰਦਾ। ਮੈਂ ਤਾਂ ਕਿੰਨੀ ਉਹਦੇ ਨਾਲ ਸਜਾਇਆ ਸੀਗਾ ਦੀਵਾਲੀ ਵੇਲੇ ਸਾਰਾ।
ਫੇਰ ਇਹਨੂੰ ਹੁਣ ਕੀ ਹੋ ਗਿਆ?
ਹਾਂ,
ਇੱਥੇ ਜਿੱਥੇ ਮਰਜ਼ੀ ਟੰਗ ਦੀ।
ਉਹ ਚੀਕੂ ਦਾ ਬੂਟਾ ਮੈਂ ਸਜਾਇਆ ਸੀ।
ਇਹਨੂੰ ਹੋਇਆ ਵੀ ਕੀ ਆ? ਇੱਥੇ ਟੰਗ ਦੇ ਜਿੱਥੇ ਮਰਜ਼ੀ, ਉਹ ਪੱਖੇ ਨਾਲ ਟੰਗ ਦੇ।
ਹਾਂ ਦੇਖੋ,
ਹੂੰ।
ਆ ਦੇਖੋ, ਉਹ ਮਿਸਤਰੀ ਲੈ ਗਿਆ ਜਿਹੜਾ ਹੈਗਾ ਸੀਗਾ ਚੀਕੂ ਦਾ ਬੂਟਾ।
ਲੱਗ ਜੂਗਾ ਚੀਕੂ ਤਾਂ ਹਰਾ ਹੋ ਜੂਗਾ।
ਉਹ ਕਹਿੰਦਾ ਵੀ ਉਹਦੇ ਘਰੇ ਹਰਾ ਕਰ ਲੈਣਗੇ ਉਹ, ਨਾਲੇ ਅਮਰੂਦਾਂ ਦੇ ਬੂਟੇ ਆ, ਕਈ ਬੂਟੇ ਲਾਏ ਹੋਏ ਸੀਗੇ, ਇੱਕ ਆ ਸੀ ਗੇਟ 'ਚ ਲਾਇਆ ਹੋਇਆ।
ਜੜ ਕਢਾਤੀ।
ਤੇ ਸਾਨੂੰ, ਮੈਨੂੰ ਤੇ ਸੰਦੀਪ ਨੂੰ, ਸਾਨੂੰ ਦੋਨਾਂ ਨੂੰ ਹੀ ਸ਼ੌਂਕ ਆ ਸੀ ਨਾ ਫਲਾਂ ਵਾਲੇ ਬੂਟਿਆਂ ਦਾ, ਪਰ ਸਾਡੀ ਮਜਬੂਰੀ ਆ ਥਾਂ ਦੀ ਘਾਟ ਕਰਕੇ, ਤੇ ਕਿਉਂਕਿ ਬੂਟਿਆਂ ਵਾਸਤੇ ਥਾਂ ਹੋਣਾ ਚਾਹੀਦਾ ਖੁੱਲਾ ਹਨਾ, ਵਿੱਘਾ ਥਾਂ ਦਾ, ਸਵਾ ਵਿੱਘਾ, ਡੇਢ ਵਿੱਘਾ, ਦੋ ਵਿੱਘੇ ਆਪਣੇ ਜੇ ਘਰ ਦੇ ਵਿੱਚ ਹੈਗੇ ਨੇ ਤਾਂ ਹੀ ਤੁਸੀਂ ਵੀ ਬੂਟੇ ਲਾਉਣ ਦਾ ਸੋਚਿਓ, ਨਹੀਂ ਨਾ ਸੋਚਿਓ, ਕਿਉਂਕਿ ਆਪਣੀ ਪਲੈਨਿੰਗ ਆ, ਵਿਉਂਤਬੰਦੀਆਂ ਜਿਹੜੀਆਂ ਬਣਦੀਆਂ ਰਹਿੰਦੀਆਂ ਨੇ, ਇੱਧਰ ਉੱਧਰ ਹੁੰਦੀਆਂ ਰਹਿੰਦੀਆਂ ਨੇ। ਤੇ ਅਸੀਂ ਬਹੁਤ ਬੂਟੇ ਲਾਏ, ਬਹੁਤ ਜ਼ਿਆਦਾ ਲਾਏ ਅਸੀਂ, ਇੱਥੇ ਵੀ ਲਾਇਆ ਕਿੰਨੂ ਦਾ, ਕੁਛ ਸਾਡੇ ਸੁੱਕ ਸੱਕ ਜਾਂਦੇ ਸੀ ਤੇ ਕੁਛ ਅਸੀਂ ਤੇ ਕਾਮਯਾਬ ਵੀ ਹੋਏ ਹਨਾ, ਪਰ ਸਾਡੀਆਂ ਮਜਬੂਰੀਆਂ ਕਰਕੇ ਆ ਤਾਂ ਹੁਣ ਜਮਾਂ ਹੀ ਸਾਡੀ ਬੇਵੱਸ ਸੀ, ਸਾਡੇ ਹੱਥ ਖੜੇ ਸੀ। ਫੀਡ ਸਾਡੀ ਉਹ ਪਈ ਆ, ਫੀਡ ਉੱਥੇ ਸਾਡੀ ਗੇਟ 'ਚ ਰੱਖਣੀ ਪੈਂਦੀ ਸੀ। ਤੇ ਆ ਇੱਥੇ ਸਾਡੇ ਬਰਤਨ ਦੇਖੋ, ਮੈਂ ਤੁਹਾਨੂੰ ਦਿਖਾਉਣੀ ਆ। ਆ ਭਾਂਡੇ ਸਾਡੇ ਉਰੇ ਰੱਖਣੇ ਪੈਂਦੇ ਸੀ, ਕਿਉਂਕਿ ਹੁਣ ਦਵਾਈਆਂ ਦਵੂਈਆਂ ਸਾਰਾ ਕੁਝ ਸਾਡਾ ਰੁਲਦਾ ਫਿਰਦਾ ਸੀ। ਆਹ ਫੀਡ ਜਦੋਂ ਮੀਂਹ ਕਣੀ ਆਉਂਦਾ ਫਿਰ ਸਾਨੂੰ ਐ ਹੁੰਦਾ ਵੀ ਹੁਣ ਲੱਖ ਲੱਖ ਦੀ, ਦੋ ਦੋ ਲੱਖ ਦੀ ਫੀਡ ਪਈ ਹੁੰਦੀ ਆ ਹਨਾ, ਵੀ ਉੱਪਰੋਂ ਉਹ ਇੱਧਰੋਂ ਹਵਾ ਉਹ ਮੀਂਹ ਬਾਸੜ ਪਊਗੀ ਦੇਖੋ। ਤੇ ਆਹ ਸਾਡਾ ਨਾਲੇ ਮੇਨ ਲੌਬੀ ਦਾ ਗੇਟ ਜਿਹੜਾ ਇਹ ਬੰਦ ਹੋ ਜਾਂਦਾ ਸੀ। ਆਹ ਮਜਬੂਰੀਆਂ ਨੇ ਸਾਡੀਆਂ, ਜਿਹਦੇ ਕਰਕੇ ਸਾਨੂੰ ਆਹ ਕੁਰਬਾਨੀਆਂ ਦੇਣੀਆਂ ਪਈਆਂ ਨੇ ਹਨਾ, ਤੇ ਤਾਂ ਹੋ ਜਾਂਦਾ ਹਨਾ। ਇਹ ਸਮਾਨ ਸਾਡਾ ਸਾਰਾ ਹੀ ਰੁਲੀ ਜਾਂਦਾ ਸੀ, ਸਾਰਾ ਹੀ ਰੁਲੀ ਜਾਂਦਾ ਸੀ। ਆਹ ਦੇਖੋ ਕੂਲਰ ਉੱਥੇ ਪਿਆ। ਤੇ ਹੁਣ ਅਸੀਂ ਦੇਖਦੇ ਹਾਂ ਸੈਟਿੰਗ ਜੀ ਕਰਕੇ, ਘਰਾਂ 'ਚ ਬਸ ਸਭ ਦੀ ਹੁੰਦੀਆਂ ਨੇ ਯਾਨੀ ਇਹ ਚੀਜ਼ਾਂ ਤਾਂ। ਤੇ ਹੁਣ ਜਿਵੇਂ ਸਮਾਨ ਇੰਨਾ ਜ਼ਿਆਦਾ ਪੋਲਟਰੀ ਦਾ ਵੀ ਬਹੁਤ ਰੁਲਦਾ ਸੀ, ਦਵਾਈਆਂ ਦਵਾਈਆਂ ਸਾਨੂੰ ਉਧਰੋਂ ਤਾਂ ਅਗਲਾ ਆਉਂਦਾ ਸੀਗਾ ਲੈਣ ਚੀਜ਼, ਉਧਰੋਂ ਸਾਨੂੰ ਚੀਜ਼ ਲੱਭਣੀ ਯਾਨੀ ਸੈੱਟ ਰੱਖਣੀ ਬਹੁਤ ਮੁਸ਼ਕਲ ਹੁੰਦੀ ਸੀ। ਹੁਣ ਉਹ ਪਈਆਂ ਨੇ ਪੱਥਰ ਵਾਲੀਆਂ ਬੋਰੀਆਂ ਪਈਆਂ ਨੇ, ਦਵਾਈਆਂ ਕਿਤੇ ਪਈਆਂ ਨੇ ਹਨਾ, ਸਾਰਾ ਸਮਾਨ ਸਾਡਾ ਅੱਡ ਅੱਡ ਮਤਲਬ ਉਹ ਹੋਇਆ ਰਹਿੰਦਾ ਸੀ। ਫਿਰ ਬਹੁਤ ਹੁਣ ਇਕੱਲੇ ਸੰਦੀਪ ਹੁੰਦੇ ਨੇ ਹਨਾ, ਤੇ ਨਾਲ ਫਿਰ ਮੈਂ ਵੀ ਹੈਲਪ ਕਰਦੀ ਹਾਂ ਚਲੋ ਜਿੰਨੀ ਕੁ ਮੈਥੋਂ ਹੁੰਦੀ ਆ, ਪਰ ਚੀਜ਼ ਦੇਣੀ ਹਨਾ ਅਗਲੇ ਨੂੰ ਫੜਾਉਣੀ ਬਹੁਤ ਮੁਸ਼ਕਲ ਹੋ ਜਾਂਦਾ। ਤੇ ਵੀਡੀਓ ਨੂੰ ਜ਼ਰੂਰ ਪਿਆਰ ਦਿਓ ਜੀ, ਲਾਈਕ ਸ਼ੇਅਰ ਕਮੈਂਟ ਕਰਕੇ ਦੱਸਿਓ। ਫਿਰ ਦਿਨੇ ਦਾ ਦਿਖਾਉਣੇ ਆ। ਆ ਦੇਖੋ ਐਪਲ ਜਿਹੜੇ ਮੈਂ ਲਾਈ ਸੀ, ਡੈਕੋਰੇਸ਼ਨ ਕਰੀ ਸੀ, ਤੋਤਾ ਤੁਹਾਨੂੰ ਉੱਧਰ ਦਿਖਾਤਾ। ਲਓ ਜੀ, ਅੰਦਰੋਂ ਇਧਰੋਂ ਸਮਾਨ ਕੱਢਣ ਲੱਗੇ ਹੋਏ ਆ, ਕੁਛ ਕੱਢਤਾ, ਬਾਹਰੇ ਅੱਗ ਲਾ ਲਈ, ਅੱਗ ਅੱਗ ਲਾ ਕੇ ਜਿਹੜਾ ਆਹ ਸਿੱਟ ਕੇ ਆਵਾਂਗੇ ਜੀ।
ਚੱਕਦੀ ਆ ਫੱਟੇ। ਲਿਆ ਮੇਰਾ ਸੋਹਣਾ ਪੁੱਤ ਆ ਗਿਆ, ਸੋਹਣਾ ਪੁੱਤ।
ਤੇ ਬਾਹਰੇ ਅਸੀਂ ਅੱਗ ਮਚਾ ਲਈ ਸੀ, ਜਿਹੜਾ ਵਾਧੂ ਉੱਥੇ ਸਾਰਾ ਉਹ ਚ ਸਿੱਟ ਦਿੰਨੇ ਆ
ਲਿਆ ਫੜਾ ਯਾਰ, ਦੇਖ ਲੋ।
ਜਿਹੜਾ ਸਿੱਟਣ ਵਾਲਾ ਸਮਾਨ ਉੱਥੇ ਸਾਰਾ।
ਹਾਂ।
ਬਸ ਅਸੀਂ ਕਦੇ ਕਾਗਜ਼ ਕੂਗਜ਼ ਵੀ ਨਹੀਂ ਸਿੱਟੇ ਹੈਗੇ। ਜਿਹੜਾ ਹੁਣ ਇੱਥੋਂ ਵੀ ਸੀ ਕੋਈ ਸਮਾਨ ਕੁਛ ਕੱਢ ਲਿਆ, ਦੇਖਦੇ ਆ ਹੁਣ। ਹਾਂ ਲਓ ਜੀ, ਪੇਟੀ ਕੱਢਾਂਗੇ। ਪੇਟੀ ਵੀ ਮੇਰੀ ਉਰੇ ਪਈ ਸੀ ਸਲੇਟਾਂ 'ਚ। ਤੇ ਕਣਕ ਢੋਲ ਖਾਲੀ ਕਰਨਾ ਤੇ ਆਹ ਸਮਾਨ ਰਹਿ ਗਿਆ ਨਿੱਕਾ ਨਿੱਕਾ ਸੀ ਸਾਂ। ਆ ਭਾਂਡੇ ਮੈਂ ਉਰੇ ਲਾਤੇ, ਇਹ ਭਾਂਡੇ ਐਕਸਟਰਾ ਕੁਛ ਸਟੋਰ 'ਚ ਹੀ ਪਏ ਸੀਗੇ, ਪਤੀਲੇ ਪਤੂਲੇ ਹੋਰ ਭਾਂਡੇ ਇਹ ਮੈਂ ਚੱਕ ਕੇ ਸੈਲਫ ਥੱਲੇ ਰੱਖਤੀ।
ਹੂੰ ਹੂੰ ਕੱਢ ਲੋ।
ਲਓ ਜੀ, ਢੋਲ ਖਾਲੀ ਕਰ ਲਿਆ।
ਜਸਨੀਤ, ਤੂੰ ਕੀ ਕਰੀ ਜਾਂਦਾ ਇੱਥੇ ਬੈਠਾ? ਕੀ ਕਰਦਾ ਪੁੱਤ? ਕੀ ਮੈਨੂੰ ਤੇਰੀ ਸ਼ਰਾਰਤ ਦਾ ਨਹੀਂ ਕੋਈ ਪਤਾ ਵੀ ਕੋਈ ਸ਼ਰਾਰਤੀ ਕਰੀ ਜਾਂਦਾ ਹੋਵੇ।
ਆ ਫੱਟੀ ਗਿਆ ਪਤਾ ਓਏ, ਆ ਫੱਟੀ ਗਿਆ ਇੱਕ ਦਈਏ ਤੇ ਪਤਾ ਨਹੀਂ। ਆਹ ਆ ਖੜਨੀ ਜੀ ਯਾਰ।
ਫੜਾ ਕਰ ਲੈ ਬਸ ਚੱਲ ਤਾਂ ਕਰੰਟ ਵਾਲੀ ਹੈ ਥੱਲੇ ਮੈਂ
ਮੈਂ ਕਿਹਾ ਕੋਈ ਨਹੀਂ।
ਕੀ ਇਹਨੂੰ ਹੱਥ ਨਹੀਂ ਲਾਉਣਾ, ਪਰੇ ਹੋ ਜਾ, ਮੈਂ ਸਿੱਟ ਦੇਣਾ। ਇਧਰੋਂ ਜੋੜੀ ਤਾਂ ਨਹੀਂ ਹੋਈ ਕਿਤੇ?
ਕੀ ਕਰਦੇ?
ਲਓ ਜੀ, ਇੰਨਾ ਆ ਤਾਂ ਵੀਰੇ ਲੱਗੇ ਹੋਏ ਨੇ। ਦੇਖੋ ਗੇਟ ਸਾਡਾ ਸਟੋਰ ਦਾ।
ਕਿਹਨੇ ਢਾਹਿਆ ਘਰ? ਹਾਂ, ਖੜ। ਘਰ ਕਿਹਨੇ ਢਾਹਿਆ ਪੁੱਤ? ਕੀ ਕਰਤਾ ਇਹਨਾਂ ਨੇ?
ਹਾਂ ਜੇ
ਆਪਾਂ ਇਹਨਾਂ ਨੂੰ ਕੀ ਕਰੀਏ ਹੁਣ?
ਜੇ ਹਾਂ, ਜੇ ਤਾਂ ਇਹਨਾਂ ਨੇ ਪਵਾਤਾ ਆਪਣਾ ਘਰ ਫਿਰ ਤਾਂ ਠੀਕ ਆ, ਨਹੀਂ ਫਿਰ ਕੁੱਟਾਂਗੇ ਇਹਨਾਂ ਨੂੰ। ਚੰਗਾ।
ਹੂੰ ਹੂੰ ਹੂੰ
ਜਵਾਕਾਂ ਦੀ ਥੋੜਾ ਤੁਤਲੇ ਬਣ ਜਾਣਾ, ਆਵਾਜ਼ ਦੀ ਸਮਝ ਘੱਟ ਆਉਂਦੀ ਆ।
ਲਓ ਜੀ, ਸ਼ਾਮ ਦਾ ਟਾਈਮ ਆ। ਰਵਨੀਤ ਨੂੰ ਖਾਣਾ ਪਾਣੀ ਦੇਤਾ, ਤਾਂ ਸਕੂਲੋਂ ਆ ਕੇ ਰੈਸਟ ਕਰਕੇ ਪੜਨ ਲੱਗ ਗਈ ਸੀ ਤੇ ਹੁਣ ਤਾਂ ਹਨੇਰਾ ਹੋ ਗਿਆ। ਹੁਣ ਹਨੇਰਾ ਵੀ ਜਲਦੀ ਹੋ ਜਾਂਦਾ। ਲਓ ਜੀ, ਆਵਾ ਦੀਆਂ ਕਾਹਦੀਆਂ ਗੱਲਾਂ ਹੁੰਦੀਆਂ ਨੇ। ਤੇ ਹੁਣ ਕੱਪੜੇ ਧੋਤੇ ਨੇ ਰ- ਰਵਨੀਤ ਦੀਆਂ ਯੂਨੀਫਾਰਮਾਂ ਨੇ, ਚੱਲ ਅੰਦਰ ਪਾ ਦੂੰਗੀ, ਰਾਤ ਨੂੰ ਸੁੱਕੀ ਜਾਣਗੀਆਂ। ਦਿਨੇ ਫਿਰ ਆ ਕੀ ਆ?
ਮੈਂ ਕੀ ਹੋ ਗਿਆ ਯਾਰ? ਆਗਾ ਜਾਂ ਪੈ ਗਿਆ।
ਆਂਡੇ ਉਹ ਅੱਗ ਤਰੇ ਪਾਣੀ ਕਿਤੇ ਘੱਟ ਸੀਗਾ, ਮੈਂ ਤਾਂ ਉਧਰ ਕੱਪੜੇ ਕੁਪੜੇ ਧੋਣ ਲੱਗੀ, ਉਹ ਪਾਣੀ ਮੱਚ ਗਏ।
ਹਾਂ,
ਚਲੋ
ਲਓ ਜੀ, ਦੇਖੋ ਸਾਡੇ ਐਗ।
ਚਲੋ ਚੱਲ ਵਧੀਆ ਆ ਗਈ ਇੱਥੇ। ਮੈਨੂੰ ਖੜਕਾ ਸੁਣਿਆ, ਮੈਂ ਕਿਹਾ ਇਹ ਕੀ ਫਿਰ, ਤੇ ਮੈਂ ਕਿਹਾ ਪਤਾ ਨਹੀਂ ਕੀ ਖੜਕਾ ਜਿਹਾ ਹੋਈ ਜਾਂਦਾ। ਖੜਕ ਇਹੋ ਜਿਹੇ ਕੰਮ ਹੋ ਜਾਂਦੇ ਨੇ।
ਜਸਨੀਤ, ਪਟਾਕਾ ਵਜਾ।
ਉਹ ਪਾਣੀ ਮੈਂ ਥੋੜਾ ਜਿਹਾ ਪਾਇਆ, ਮੈਂ ਕਿਹਾ ਚੱਲ ਵਾਈਲਡ ਹੋ ਜਾਣਗੇ, ਜਦੋਂ ਸਵੇਰੇ ਰੱਖੇ ਨਹੀਂ ਸੀ ਵੀ ਹੋਆ।
ਜ਼ੋਰ ਨਾਲ ਮਾਰਿਆ ਕਰ ਥੱਲੇ ਜਸਨੀਤ।
ਇਹਨਾਂ ਨੂੰ ਵੀ ਡਸਟ ਪਈ ਸੀ।
ਹਾਂ, ਲੈ ਜਸਨੀਤ, ਪਟਾਕੇ ਵਜਾ, ਵਜਾਈ ਜਸਨੀਤ, ਵਜਾਈ ਇੱਕ ਇੱਕ ਪਟਾਕਾ ਵਜਾਈ ਇੱਕ, ਵਜਾ ਵਜਾ, ਜ਼ੋਰ ਸੇ ਮਾਰ।
ਅੱਜ ਡਸਟ ਹੀ ਬਾਹਲੀ ਉੱਡਦੀ ਸੀਗੀ, ਅੱਜ ਸਾਰੇ ਕੱਪੜੇ ਹੁਣ ਧੋਤੇ ਨੇ।
ਓ ਬੱਲੇ, ਹੋਰ ਮਾਰ ਇੱਕ, ਜ਼ੋਰ ਸੇ,
ਜਸਨੀਤ ਨੂੰ ਆਹ ਪਟਾਕੇ ਚਲਾਉਣੇ ਆਉਂਦੇ ਨੇ, ਇਹਨੇ ਆਹੀ ਪਟਾਕੇ ਚਲਾਏ ਨੇ।
ਜ਼ੋਰ ਸੇ। ਓ ਬੱਲੇ, ਕੀ ਹੈ?
ਵੀ
ਬਾਬਾ ਪਟਾਰੀਆ।
ਜ਼ੋਰ ਸੇ।
ਪਾਪਾ ਤੇ ਪਟਾਰੀਆ।
ਓ ਬੱਲੇ, ਹਾਂ, ਬਦਾਲੀਆਂ ਹੀ ਨੇ।
ਜਦੋਂ ਉਹ ਇਧਰੋਂ ਕੰਧ ਕੁੰਧ ਉਹ ਕਰਦੇ ਸੀ, ਰਵਨੀਤ ਤਾਂ ਜਸਨੀਤ ਤਾਂ ਨਾ ਸਵੇਰ ਦੀ ਕਰੀ ਜਾਂਦੀ ਸੀ, ਆਪਣਾ ਘਰ ਨਾ ਉਹ ਕਰਦੇ ਨੇ, ਢਾਉਣਾ ਵੀ ਨਹੀਂ ਸੀ। ਕਹਿੰਦੀ ਮੰਮਾ ਉਹ ਤੋੜੀ ਜਾਂਦੇ ਨੇ, ਅੱਜ ਆਪਾਂ ਡੰਡੇ ਨਾਲ ਉਹਨਾਂ ਨੂੰ ਕੁੱਟੀਏ। ਫਿਰ ਮੈਂ ਕਿਹਾ ਦੇਖੀ ਇਹਦਾ ਦਿਲ ਥੋੜਾ ਹੁੰਦਾ ਹੋਊਗਾ।
ਹੂੰ
ਫਿਰ ਮੈਨੂੰ ਸਮਝਾਇਆ, ਮੈਂ ਕਿਹਾ ਪੁੱਤ ਨਵਾਂ ਬਣਾਉਣਗੇ ਉਹ।
ਬਾਬਾ ਮੈਨੂੰ ਲੋਟ ਆ ਗਿਆ।
ਸੂਸੂ ਆਉਂਦਾ, ਲੈ ਸੂਸੂ ਕਰਵਾ ਦਿੰਦੀ ਆ। ਮੈਂ ਕਿਹਾ ਪੁੱਤ ਨਵਾਂ ਬਣਾ ਕੇ ਦੇਣਗੇ ਉਹ, ਤੇ ਵੀ ਨਵਾਂ ਘਰ ਬਣਾ ਕੇ ਦੇਣਗੇ।
ਹੂੰ
ਵੀ ਮੈਂ ਕਿਹਾ ਦਿਲ ਥੋੜਾ ਹੁੰਦਾ ਹੋਊ। ਜਦੋਂ ਰਵਨੀਤ ਆਈ ਸਕੂਲੋਂ, ਉਹਨੂੰ ਵੀ ਆਉਂਦੀ ਨੂੰ ਹੀ ਲੱਗ ਗਈ, ਕਹਿੰਦੀ ਦੀਦੀ ਆਪਣਾ ਘਰ ਉਹ ਕਰਦੇ ਨੇ, ਬੱਚੇ ਦਾ ਕਿੰਨਾ ਹੁੰਦਾ।
ਹੂੰ
ਚਲੋ ਜੀ ਠੀਕ ਆ, ਸਤਿ ਸ੍ਰੀ ਅਕਾਲ, ਕੱਲ ਨੂੰ ਮਿਲਦੇ ਆ ਕਿਸੇ ਨਵੀਂ ਵੀਡੀਓ ਨਾਲ।
ਹੂੰ।
Bye bye, take care.